ਪਰਮਾਤਮਾ ਅਗਰ ਜਨਮ ਦਿੰਦਾ ਤਾਂ ਹਰ ਇੱਕ ਦੀ ਸੋਚਦਾ, ਚਾਹੇ ਉਹ ਪਸ਼ੂ ਹੋਵੇ, ਜਾਨਵਰ ਹੋਵੇ ਜਾਂ ਇਨਸਾਨ ਹੋਵੇ। ਤੁਸੀਂ ਕੋਟਕਪੂਰਾ ਦੀ ਦਾਣਾ ਮੰਡੀ 'ਚ ਦੇਖ ਸਕਦੇ ਹੋ ਕਿ ਗੋਲੇ ਕਬੂਤਰ ਤੇ ਚੀਨੇ ਕਬੂਤਰ ਆਪਸ ਵਿੱਚ ਮਿਲ ਬੈਠੇ ਆ ਔਰ ਬਾਸਪਤੀ ਦਾ ਜੋ ਝਾਰ ਚੱਪਾ ਪਿਆ ਹੁੰਦਾ, ਉਹ ਮਤਲਬ ਖਾ ਰਹੇ ਆ ਔਰ ਆਪਣਾ ਦਾਣਾ ਪਾਣੀ ਜਿਹੜਾ ਪੇਟ ਭਰ ਰਹੇ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਕਬੂਤਰਾਂ ਦੇ ਝੁੰਡ ਅਕਸਰ ਦੇਖੇ ਜਾ ਰਹੇ ਹੈ, ਕਿਉਂਕਿ ਪਹਿਲਾਂ ਮੰਡੀ ਦੇ ਵਿੱਚ ਫਸਲ ਝੋਨਾ ਤੇ ਕਣਕ ਹੀ ਹੋਇਆ ਕਰਦੀ ਸੀ ਔਰ ਬਾਕੀ ਦਿਨਾਂ ਦੇ ਵਿੱਚ ਮੰਡੀ ਖਾਲੀ ਹੋਇਆ ਕਰਦੀ ਸੀ। ਪਰ ਜਦੋਂ ਦੀ ਬਾਸਪਤੀ ਚੱਲੀ ਹੈ, ਮੱਕੀ ਚੱਲੀ ਹੈ, ਮੂੰਗੀ ਚੱਲੀ ਹੈ, ਉਦੋਂ ਤੋਂ ਹੀ ਕਬੂਤਰਾਂ ਦੀ ਭਰਮਾਰ ਜਿਹੜੀ ਹੈ ਮੰਡੀ ਦੇ ਵਿੱਚ ਸ਼ੁਰੂ ਹੋ ਗਈ ਹੈ। ਔਰ ਪਰਮਾਤਮਾ ਨੇ ਜਿਸ ਨੂੰ ਜਨਮ ਦਿੱਤਾ ਹੈ, ਉਸ ਦਾ ਦਾਣਾ ਪਾਣੀ ਲਿਖ ਕੇ ਦਿੱਤਾ ਹੈ ਕਿ ਕਿਸ ਤਰ੍ਹਾਂ ਉਹਨੇ ਆਪਣਾ ਦਾਣਾ ਪਾਣੀ ਚੁਗਣਾ। ਤੁਸੀਂ ਦੇਖ ਸਕਦੇ ਹੋ ਢੇਰੀਆਂ ਦੇ ਉੱਤੇ ਝੁੰਡ ਦੇ ਝੁੰਡ ਨਜ਼ਰ ਆ ਰਹੇ ਕਬੂਤਰ ਔਰ ਆਪਣਾ ਦਾਣਾ ਪਾਣੀ ਚੁਗ ਰਹੇ ਹੈ। ਬੇਸ਼ੱਕ ਇਹਨਾਂ ਨੂੰ ਕਿੰਨਾ ਵੀ ਉਡਾਇਆ ਜਾਵੇ, ਪਰ ਫਿਰ ਵੀ ਇਹ ਆਪਣੇ ਦਾਣੇ ਪਾਣੀ ਵਾਸਤੇ ਫਿਰ ਇਕੱਤਰ ਹੋ ਜਾਂਦੇ ਹੈ ਔਰ ਉੱਡਦੇ ਹੋਏ ਬਹੁਤ ਹੀ ਸੋਹਣੇ ਤੇ ਸੁੰਦਰ ਸਰੂਪ ਵਿੱਚ ਲੱਗਦੇ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਢੇਰੀਆਂ ਦੇ ਉੱਤੇ ਬੈਠੇ ਕਬੂਤਰਾਂ ਦੇ ਝੁੰਡ ਜੋ ਆਪਣਾ ਪੇਟ ਭਰ ਰਹੇ ਆ ਔਰ ਕਿੰਨੇ ਵਧੀਆ ਲੱਗਦੇ ਆ ਜਦੋਂ ਇਹ ਉੱਡਦੇ ਆ ਔਰ ਝੁੰਡ ਦੇ ਝੁੰਡ ਜਿਹੜੇ ਆ ਢੇਰੀਆਂ ਦੇ ਉੱਤੇ ਆ ਕੇ ਬੈਠ ਜਾਂਦੇ ਆ। ਔਰ ਆਪਣੇ ਢਿੱਡ ਦੀ ਫਿਕਰ ਹਰ ਇੱਕ ਨੂੰ ਹੁੰਦੀ ਹੈ, ਪਰ ਇਹ ਆਪਣਾ ਫਿਕਰ ਖੁਦ ਕਰਦੇ ਆ। ਸੁਬਾਹ ਦਿਨ ਚੜ੍ਹਦੇ ਹੀ ਝੁੰਡ ਦੇ ਝੁੰਡ ਮੰਡੀ ਦੇ ਵਿੱਚ ਜਿਹੜੇ ਕਬੂਤਰ ਆ ਜਾਂਦੇ ਆ ਔਰ ਆਪਣਾ ਪੇਟ ਪਾਲਣ ਵਾਸਤੇ ਇੱਥੇ ਪਹੁੰਚਦੇ ਆ ਔਰ ਢੇਰੀਆਂ ਦੇ ਉੱਤੇ ਬੈਠ ਕੇ ਆਪਣਾ ਨਾਸ਼ਤਾ ਪਾਣੀ ਕਰਦੇ ਆ। ਔਰ ਜਦੋਂ ਇਹ ਉੱਡਦੇ ਆ ਤਾਂ ਬਹੁਤ ਸੋਹਣੇ ਲੱਗਦੇ ਆ। ਔਰ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਦੀ ਦਾਣਾ ਮੰਡੀ ਚੋਂ ਬਾਸਪਤੀ ਦੀਆਂ ਢੇਰੀਆਂ ਦੇ ਉੱਤੇ ਕਬੂਤਰਾਂ ਦੀ ਭਰਮਾਰ, ਬਹੁਤ ਸੋਹਣੇ ਲੱਗਦੇ ਆ ਜਦੋਂ ਇਹ ਉੱਡਦੇ ਆ। ਲਾਈਵ ਤਸਵੀਰਾਂ ਦੇਖ ਸਕਦੇ ਹੋ।